ਬਾਕੀ ਦੇਖ ਸਕਦੇ ਆ ਜੀ, ਚੰਗੇ ਚੰਗੇ ਜਾਨਵਰ ਹਰ ਇੱਕ ਵੀਰ ਜਿਹੜਾ ਵੇਖੋ ਲੈ ਕੇ ਆਏ ਆ ਜੀ।
ਜਿਨ੍ਹਾਂ ਨੇ ਜਾਨਵਰ ਫਾਈਨਲ ਪ੍ਰਵੇਸ਼ ਕੀਤੇ ਆ ਜੀ।
ਘੈਂਟ ਘੈਂਟ ਜਾਨਵਰ ਆ ਜੀ। ਦੇਖ ਸਕਦੇ ਆ ਜੀ, ਅਲੱਗ-ਅਲੱਗ ਪਿੰਡਾਂ ਚੋਂ ਅਲੱਗ-ਅਲੱਗ ਰੰਗ ਦੇ। ਹਾਂ ਜੋਧਿਆ, ਕਿਹੜੇ ਪਿੰਡ ਤੋਂ ਆਏ ਜੀ? ਕਿੱਥੇ ਪੈਂਦਾ ਪੁੱਤ?
ਅਮੀਸ਼ਾ ਖਾਲੜੇ ਲਾਗੇ।
ਖਾਲੜੇ ਲਾਗੇ ਬਾਊ ਜੀ। ਤੇ ਕੀ ਨਾਂ ਇਹਦਾ ਸ਼ਿਕਾਰੀ ਦਾ? ਹਾਂਜੀ, ਵਾਹ ਬਈ ਵਾਹ। ਦੇਖੋ, ਨਾਮ ਬੜੇ ਸ਼ੌਂਕ ਦੇ ਨਾਲ, ਬੱਚਿਆਂ ਨਾਲੋਂ ਵੱਧ ਕੇ ਨਾਂ ਰੱਖਣੇ ਪੈਂਦੇ ਆ ਇਹਨਾਂ ਦੇ। ਬਾਕੀ ਇੱਧਰ ਵੀਰ ਕਰਾਂ ਬਲੈਕ। ਹਾਂ ਉਸਤਾਦ, ਕਿਹੜਾ ਇਲਾਕਾ ਆਪਣਾ ਜੀ?
ਨੌਸ਼ਹਿਰਾ ਟਾਲਾ।
ਨੌਸ਼ਹਿਰਾ ਟਾਲਾ ਬਾਰਡਰ ਏਰੀਆ ਜੀ। ਵਾਹ ਜੀ ਵਾਹ, ਏਰੀਆ ਪੈਂਦਾ ਬਾਰਡਰ ਜੀ, ਨਾ ਚੱਲਦੇ ਕਿਸੇ ਦੇ ਆਰਡਰ ਜੀ। ਘੈਂਟ ਏਰੀਆ। ਕੀ ਨਾਂ ਰੱਖਿਆ ਉਸਤਾਦ?
ਇਹਦਾ ਨਾਂ ਰਾਕਟ ਕਾਲਾ।
ਵਾਹ ਬਈ ਵਾਹ, ਵਾਹ ਜੀ ਵਾਹ। ਚੰਗੇ ਤੋਂ ਚੰਗੇ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਣਗੇ।
ਹਾਂਜੀ, 10 ਮਿੰਟ ਦੀ ਰੈਸਟ ਆ ਜੀ, ਗਰਾਊਂਡ ਤੋਂ ਮੇਰੇ ਸ਼ਿਕਾਰੀ ਭਰਾ ਨੋਟ ਕਰ ਲੈਣ ਜੀ।
ਵਾਹ ਜੀ ਵਾਹ। ਤੇ ਵੇਖੋ,
ਇਹਦੀ ਮਾਂ ਲਿਆਂਦੀ ਸੀ ਉਦੋਂ 40,000 ਰੁਪਏ ਦੀ। ਗਰੇਵੀ ਕੁੱਤੀ, ਉਹਦੇ ਬੱਚੇ ਐ, ਭੈਣ ਭਰਾ ਜਿਹੜਾ ਫਾਈਨਲ ਚ ਪੜਿਆ ਹੁਣ।
ਵਾਹ ਬਈ ਵਾਹ, ਗ੍ਰੇਵੀ।
ਗਰੇਵੀ ਕੁੱਤਾ। ਹਾਂਜੀ, ਬਾਸਰ ਕੇ।
ਬਿਲਕੁਲ ਜੀ, ਵਾਹ ਜੀ,
ਹਾਂਜੀ, ਸੀਨੀ ਨਾਲ ਫਾਈਨਲ ਹੋਣਾ ਹੁਣ। ਉਹ ਕੁੱਤਾ ਭੱਜਣ ਲੱਗਾ, ਵਿਖਾ ਦਿਓ ਉਧਰ ਵੀ।
ਵਾਹ ਜੀ ਵਾਹ। ਇਸ ਦੇ ਨਾਲ ਵਾਹ ਬਈ ਵਾਹ, ਵਾਹ ਵੀ, ਬੜੀ ਕਿਆ ਬਾਤਾਂ ਹੈ ਜੀ।
ਇਹ ਬਾਈ ਮਿਲੀ ਸੀ ਕੁੱਤੇ ਨੂੰ, ਹੁਣ ਫਾਈਨਲ ਚ
ਵੱਡਾ ਲਾਲ ਜੋਤੀ ਆ ਜੀ।
ਫਾਈਨਲ ਆਪਣਾ ਇਹਦੇ ਨਾਲ।
ਫਾਈਨਲ ਇਹਦੇ ਨਾਲ ਹੋਣਾ।
ਵਾਹ ਬਈ ਵਾਹ, ਬੜੀ ਰੇਸ ਆ ਜੀ, ਬੜੇ ਪੁੱਤਾਂ ਵਾਂਗੂ ਪਾਲਣੇ ਪੈਂਦੇ ਆ ਜੀ ਤੇ ਵੱਡਾ ਸ਼ੌਂਕ ਆ।
ਬਾਰਡਰ ਕਲੱਬ ਜੱਜ ਸਰਪੰਚ ਅਰਜ ਬੋਕਰ ਨੰਬਰ ਦਾ ਕੁੱਤਾ ਗਰੇਬੀ ਵਾਲੇ ਵੀ ਫਾਈਨਲ 'ਚ ਪ੍ਰਵੇਸ਼ ਕਰ ਗਿਆ ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਇੱਧਰ ਕਿਆ ਬਾਤਾਂ, ਵੇਖੋ ਕਿੱਡੇ ਕਿੱਡੇ ਬਜ਼ੁਰਗ ਆ ਤੇ ਪੁਰਾਣੇ ਸ਼ੌਂਕ ਆ।
ਫਾਈਨਲ ਰੇਸ ਲੱਗੂਗੀ ਜੀ, ਸ਼ਿਕਾਰੀ ਭਰਾ ਨੋਟ ਕਰ ਲਓ ਜੀ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਇਲਾਕਾ ਆਪਣਾ ਜੀ?
ਆ ਤਰਨ ਤਾਰਨ ਸਹੀਪੁਰ।
ਵਾਹ ਜੀ ਵਾਹ। ਤੇ ਅਜੇ ਵੀ ਸ਼ੌਂਕ ਪੂਰਾ ਹੈ ਜੀ।
ਤੇ ਜਿਹੜੀ ਮਾਝਾ
ਕਿੰਨੀ ਚਿਰ ਤੋਂ ਸ਼ੌਂਕ ਰੱਖਦੇ ਆ ਰਹੇ ਜੀ?
ਬੜੇ ਚਿਰ ਤੋਂ ਛੋਟਾ, ਮੇਰਾ 20 ਸਾਲ ਦਾ ਜਦੋਂ ਸ਼ੌਕ ਰੱਖਣ ਡਿਆ।
ਵਾਹ ਜੀ ਵਾਹ। ਤੇ ਕੀ ਨਾਂ ਇਹਦਾ ਆਈਆ ਇਹਦਾ?
ਹਾਂਜੀ, ਗੈਬੀ, ਗੈਬੀ।
ਕੀ ਨਾਂ ਰੱਖਿਆ ਇਹਦਾ? ਵਾਹ ਬਈ ਵਾਹ, ਬੱਚਿਆਂ ਨਾਲੋਂ ਵੱਧ ਕੇ।
ਤੇ ਸਾਰੇ ਸ਼ਿਕਾਰੀ
ਬਹੁਤ ਚਿਰ ਪੁਰਾਣਾ ਸ਼ਿਕਾਰੀ ਆ।
ਬਿਲਕੁਲ ਜੀ ਬਿਲਕੁਲ,
ਬੜਾ ਕੁੱਤੇ ਬੜੇ ਬੜੇ ਨਾਮੀ ਰਹੇ ਮੇਰੇ ਕੋਲ
ਬਿਲਕੁਲ ਜੀ ਬਿਲਕੁਲ। ਵਾਹ ਜੀ, ਜਿਹੜੇ ਟਰੈਕ ਤੇ ਭੱਜਦੇ ਸੀ।
ਭੱਜਦੇ।
ਕਿੰਨੇ ਸਮੇਂ ਤੋਂ?
ਪਹਿਲੋਂ ਮੇਰੇ ਕੋਲ ਸਹਿਰ ਭੱਜਦਾ ਜੁਗਨੂ।
ਵਾਹ ਜੀ ਵਾਹ, ਵਾਹ ਜੀ।
ਉਹ ਸਹਿਰ ਜਦੋਂ ਕੋਈ ਕੱਪ ਛੱਡਦਾ ਹੀ ਕਿਤੇ ਨਹੀਂ ਉਹ ਜੁਗਨੂ।
ਜੁਗਨੂ ਸੀ ਨਾਮ ਦਾ ਜੀ?
ਉਹ ਬੇਹੱਦ ਹੀ ਜ਼ਿਆਦਾ ਅੱਤ ਕਰਦਾ, ਸਹਿਤ ਕਰਦਾ।
ਬਿਲਕੁਲ ਜੀ ਬਿਲਕੁਲ।
ਉਹ ਕਿਸੇ ਨੂੰ ਉੱਤੇ ਆਉਣ ਦਿੰਦਾ ਨਹੀਂ ਹੁੰਦਾ ਮੁੜ ਕੇ।
ਵਾਹ ਜੀ ਵਾਹ। ਤੇ ਕਿਵੇਂ ਹੁਣ ਇਹ ਫਾਈਨਲ ਫੂਨਲ ਚ ਜਾਣਗੇ, ਕਿਵੇਂ ਲੱਗਦਾ ਜੀ?
ਇਹ ਆ ਗਈ ਨੰਬਰਾਂ 'ਚ ਆ ਗਈ ਤੇ ਚੌਥੇ ਜਾ ਕੇ ਰਹੀ ਹੈ।
ਚੌਥੇ। ਵਾਹ ਜੀ, ਕੋਈ ਗੱਲ ਨਹੀਂ ਜੀ, ਜਿੱਤ ਹਾਰ ਕੋਈ ਗੱਲ ਨਹੀਂ, ਫਿਰ ਵੀ ਬੜੀ ਤਗੜੀ ਗੱਲ ਆ ਜੀ।
ਕੋਈ ਗੱਲ ਨਹੀਂ, ਉਹ ਇਹ ਤੇ ਆਉਣੀ ਆਉਣੀ ਆ। ਸਭ ਜਿੱਤਣ ਨੂੰ ਆਏ ਤੇ ਦੁਨੀਆ, ਭਰਾ ਆਪਣੇ ਭਰਾ ਵਾਗੇ,
ਬਿਲਕੁਲ ਜੀ ਬਿਲਕੁਲ, ਬਿਲਕੁਲ ਖਰੀ ਗੱਲ ਆ ਜੀ ਬਹੁਤ।
ਸਭ ਜਿੱਤਣ ਨੂੰ ਆਉਂਦੇ, ਕਿਹੜਾ ਹਾਰਨ ਨੂੰ ਆਉਂਦੇ ਜੀ।
ਬਿਲਕੁਲ ਜੀ, ਪਰ ਆਪਣਾ ਠੀਕ ਪੁਰਾਣਾ ਪੁਰਾਣਾ ਤਜਰਬਾ ਹੈ ਜੀ।
ਲੈ ਲੈ ਲੈ, ਛੇਤੀ ਕਰ। ਫਾਈਨਲ ਕਰਦੀ ਕੰਮ ਚੰਗਾ।
ਠੀਕ ਹੈ, ਠੀਕ। ਦੇਖ ਸਕਦੇ ਆ ਜੀ, ਬੜੇ ਵੱਡੇ ਵੱਡੇ ਵੀਰ ਦੱਸਦਾ ਵੀ ਪੂਰੇ ਨਾਮ ਜਿੱਤੇ ਆ ਜੀ। ਬਾਕੀ ਦੇਖ ਸਕਦੇ ਆ ਕਿੱਡੇ ਬੱਚਿਆਂ ਵਾਂਗੂ ਉਹਨਾਂ ਨੂੰ ਕਿਰਾਇਆ ਰੈਸਟ ਕਰਵਾਉਣੀ ਪੈਂਦੀ ਆ।
ਪੂਲਿਆਂ ਦਾ ਵਿਨਰ ਕੁੱਤਾ, ਪੂਲਿਆਂ ਦਾ ਫਸਟ ਮਾਰਿਆ ਨੇ।
ਇਹ ਇਹਨੇ?
ਹਾਂਜੀ।
ਵਾਹ ਵੀ ਵਾਹ, ਕਿਆ ਬਾਤ ਹੈ ਜੀ। ਪੂਲਾ ਪਿੰਡ ਆ ਤੇ ਦੇਖ ਸਕਦੇ ਆ ਜੀ, ਕਿਵੇਂ ਮਿਹਨਤ ਕਰਨੀ ਪੈਂਦੀ ਹੈ ਜੀ, ਕਿਵੇਂ ਦੇਖ ਸਕਦੇ ਆ ਬੜੀ
ਆ ਵੀਰ ਜੀ, ਜਿਹੜਾ ਡੱਬੀ ਵਾਲਾ ਮੋਟਰਸਾਈਕਲ ਜਿਹੜੇ ਵੀਰ ਦਾ ਹੈਗਾ, ਉਹ ਇੱਥੋਂ ਆ ਕੇ ਸਟੇਜ ਦੇ ਉੱਪਰੋਂ ਲੈ ਜਾਣ ਜੀ, ਚਾਬੀ ਲੈ ਲੈਣ।
ਬੱਚਿਆਂ ਨਾਲੋਂ ਵੱਧ ਕੇ ਮਿਹਨਤ ਮੰਗਦੇ ਆ ਜੀ ਇਹ। ਇਹਦਾ ਕੀ ਨਾਂ?
8598 Splendor
ਗ੍ਰੇਵੀ, ਗ੍ਰੇਵੀ।
gravy, gravy.
Motorcycle ਹੈ ਜੀ ਕਾਲੇ ਰੰਗ ਦਾ।
ਦੇਖ ਸਕਦੇ ਆ ਤੁਸੀਂ, ਪੂਰਾ ਸਖਤ ਮਿਹਨਤ ਕਰਨੀ ਪੈਂਦੀ ਆ ਭਾਊ ਜੀ, ਸ਼ੌਂਕ ਪਾਲਣੇ।
ਗਰੇਬੀ, ਗਰੇਬੀ।
ਠੀਕ ਹੈ ਜੀ। ਦੇਖ ਸਕਦੇ ਹਾਂ ਜੀ ਕਿਵੇਂ ਨੁਕਤਿਆਂ ਦੇ ਨਾਲ ਸਿਸਟਮ, ਕਿਉਂਕਿ ਜੋ ਗਰਮੀ ਦੇ ਵਿੱਚ ਜ਼ੋਰ ਲੱਗਦਾ ਪੂਰਾ ਜਦੋਂ ਭੱਜਦੇ ਆ, ਕਿਵੇਂ ਉਹਨੂੰ ਰੈਸਟ ਦਵਾਉਂਦੇ ਆ, ਕਿਉਂਕਿ ਜਦੋਂ ਭੱਜਦੇ ਆ ਤੇ ਲੱਤਾਂ ਥੱਕਦੀਆਂ ਜੀ, ਜ਼ੋਰ ਲੱਗਦਾ ਏ ਤੇ ਰੈਸਟ ਦਵਾਉਂਦੇ ਹੋਏ ਜੀ ਫਿਰ ਵੀ ਵੇਖੋ
ਮਹਾ 15 ਮਿੰਟ ਦੀ ਘੱਟੋ ਘੱਟ ਰੈਸਟ ਚਾਹੀਦੀ, ਧੱਕਾ ਕਰਨ ਦਾ ਗੁਰੂਆ 5।
ਫਿਰ ਦੁਬਾਰਾ ਭਜਾਉਣੇ ਹੁੰਦੇ ਆ ਜੀ, ਕਿਉਂਕਿ ਕੰਮ ਫਾਈਨਲ 'ਚ ਪਹੁੰਚਿਆ ਹੋਇਆ ਜੀ, ਫਾਈਨਲ ਤੱਕ ਜਾ ਰਹੀ ਹੈ ਜੀ ਇਹ। ਆਂਦਾ ਇਹਦਾ ਗ੍ਰੇਵੀ, ਗਰੇਬੀ, ਗਰੇਬੀ। ਵੱਡੀ ਗਿਣਤੀ 'ਚ ਵੇਖ ਲਓ ਜਿਹੜੇ ਜਿਹੜੇ ਬਾਈ ਜੀ ਪੂਰੇ ਹਰ ਇੱਕ ਬੰਦਾ ਸ਼ਿਕਾਰੀ ਪਹੁੰਚਿਆ ਇੱਥੇ। ਜੇ ਗੱਲ ਕਰੀਏ ਜਿਹੜਾ ਸ਼ੌਂਕ ਰੱਖਦੇ ਆ ਭਾਊ ਜੀ, ਮਾਝੇ ਦੀ ਧਰਤੀ ਤੇ ਪਿੰਡ ਸੰਗਵਾਂ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਲੈ ਬਈ ਮਾਰੀ ਕਰਾਂ ਐਨ ਓਕੇ ਆ ਰਿਪੋਰਟ, ਵੇਖੋ ਥਕਾਵਟ ਦੂਰ, ਇਹ ਹੁੰਦੀ ਆ ਗੱਲ। ਤੇ ਦੇਖ ਸਕਦੇ ਆ ਬਾਈ ਜੀ ਜਿਹੜਾ ਫਾਈਨਲ ਦੇ ਵਿੱਚ। ਹਾਂਜੀ ਉਸਤਾਦ ਜੀ, ਕੀ ਨਾਂ ਹੈ ਜੀ ਦੀ?
ਇਹ ਤਾਂ ਕਰੇਬੀ ਜੀ।
ਤੇ ਕਿਹੜੇ ਪਿੰਡ ਤੋਂ ਪਹੁੰਚੇ ਆ ਜੀ?
ਬਾਸਰਕਿਆਂ ਤੋਂ ਜੀ।
ਬਾਸਰਕਿਆ ਤੋਂ। ਤੇ ਕਿਵੇਂ ਪੂਰੀ ਕ੍ਰੰਪ ਕਿੰਨਵੀਂ ਬਾਜੀ ਮਾਰ ਲਈ ਇਹਨੇ?
ਇਹ ਐਰਕਾਂ ਦਾ ਸੀਜ਼ਨ ਫਸਟ ਆ, ਪਿਛਲੇ ਸਾਲ ਵੀ ਫਸਟ ਇਹਨੇ ਲਾਏ, 19 ਟਰੋਫੀਆਂ ਲਿਆਂਦੀਆਂ ਜੀ ਪਿਛਲੇ ਸਾਲ।
ਵਾਹ ਬਈ ਵਾਹ, ਬੜੀ ਤਕੜੀ ਗੱਲ ਆ ਯਾਰ, ਪੂਰੀ ਮਾਣ ਵਾਲੀ ਗੱਲ ਆ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦਾ ਹੋ ਗਿਆ ਉਸਤਾਦ?
ਇਹ 3 ਸਾਲਾਂ ਦਾ ਹੋ ਗਿਆ ਜੀ।
3 ਸਾਲਾਂ ਦਾ ਹੋ ਗਿਆ। ਪੂਰੀ ਤਰ੍ਹਾਂ ਘਰੇ ਵੀ ਟਰੈਕ ਟਰੂਕ ਬਣੇ ਹੋਣੇ ਆ ਨਾ ਜਿੱਥੇ ਭਜਾਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤਾਂ ਹੈ ਜੀ, ਵੇਖੋ 19 ਟਰੋਫੀਆਂ ਕੋਈ ਮਾੜੀ ਮੋਟ ਗੱਲ ਨਹੀਂ ਆ ਭਾਊ ਜੀ, ਪੂਰੀ ਮਿਹਨਤ ਕਰਾਈ ਆ, ਸਾਂਭਿਆ ਬਾਈ ਜੀ ਕਰਾਂ। ਬਾਕੀ ਆ ਜਾਓ ਅੱਗੇ ਵੀ ਚੱਲਦੇ ਆ, ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਹੋਰ ਵੀ ਇੱਥੇ ਪੂਰੇ ਸ਼ਿਕਾਰੀ ਬਾਈ ਜੀ ਪਹੁੰਚੇ ਹੋਏ ਜੇ ਗੱਲ ਕਰੀਏ ਤਾਂ। ਤੇ ਬਾਕੀ ਸਾਡੇ ਪੁਰਾਣੇ ਉਸਤਾਦ ਵੀ ਦੇਖ ਸਕਦੇ ਆ ਜੀ, ਜੁਝਾਰੂ ਜਿਹੜੇ ਬੜੇ ਸਮੇਂ ਤੋਂ ਕਰਾਂ ਇਸੇ ਹੀ ਕੰਮ ਦੇ ਵਿੱਚ ਲਾਈਨ ਦੇ ਵਿੱਚ ਪਏ ਆ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਂ ਹੈ ਜੀ ਤੇ ਕਿਹੜਾ ਇਲਾਕਾ, ਕਿਹੜਾ ਪਿੰਡ, ਥੋੜਾ ਜਿਹਾ ਦਿਆ ਜੀ ਸੰਗਤਾਂ ਨੂੰ ਜਾਣਕਾਰੀ ਜੀ।
ਮੇਰਾ ਨਾਮ ਬਲਰਾਜ ਸਿੰਘ ਜੀ, ਇਲਾਕਾ ਸਾਡਾ ਖੇਮਕਰਨ ਦੇ ਲਾਗੇ ਪਿੰਡ ਮਹਿਦੀਪੁਰ।
ਮਹਿਦੀਪੁਰ ਬਾਰਡਰ ਏਰੀਆ ਜੀ। ਹਾਂਜੀ। ਵਾਹ ਬਈ ਵਾਹ। ਤੇ ਕਿਹੜੀ ਇਹ ਬਰੀਡ ਆ ਜੀ, ਇਹ ਕੀ ਨਾਂ ਹੈ ਜੀ ਇਹਨਾਂ ਦਾ?
ਇਹ ਜੀ ਹਾਂ,
ਇਹ ਗ੍ਰੇਹਾਊਂਡ ਆ ਜੀ। ਇਹ ਗ੍ਰੇਹਾਊਂਡ ਬਰੀਡ ਏ।
ਨੂਰੀ ਇਹਦਾ ਨਾਮ ਹੈ।
ਇੰਪੋਰਟ ਲਾਈਨਾਂ ਦੇ ਬੱਚੇ ਆ।
ਵਾਹ ਬਈ ਵਾਹ, ਵਾਹ ਜੀ ਵਾਹ। ਤੇ ਕਿੰਨੇ ਕੁ ਨਾਯਾਬ ਵਾਰੇ ਜਿਹੜੇ ਜੇਤੂ ਰਹੇ ਜੀ ਮੇਲੇ?
ਇਹ ਜੀ ਪਿਛਲੇ ਸਾਲ ਪੰਜਾਂ ਮੇਲਿਆਂ ਦੀ ਜੇਤੂ ਹੈ ਜੀ ਕੁੱਤੀ ਇਹ।
ਵਾਹ ਬਈ ਵਾਹ। ਹਾਂਜੀ। ਕਿਆ ਬਾਤ ਹੈ ਜੀ। ਤੇ ਟਰੋਫੀਆਂ ਦੀ ਤਾਂ ਕੋਈ ਗਿਣਤੀ ਨਹੀਂ ਹੋਣੀ।
ਹਾਂਜੀ, ਹਾਂਜੀ, ਉਹ ਤੇ ਕਿਰਪਾ ਵਾਹਿਗੁਰੂ ਦੀ।
ਵਾਹਿਗੁਰੂ ਦੀ ਮਿਹਰ ਹੈ ਜੀ। ਵਾਹ ਜੀ। ਤੇ ਆਪਣਾ ਸਰਦਾਰ ਜੀ ਕੀ ਨਾਂ ਤੁਹਾਡਾ ਵੀ ਦੱਸ ਦੇ।
ਮੇਰਾ ਜੀ ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਆਪਣਾ ਕਿਹੜਾ ਇਲਾਕਾ ਜੀ?
ਮੇਰਾ ਜੀ ਪਿੰਡ ਰਤੋਕੇ।
ਰਤੋਕੇ ਜੀ।
ਹਾਂਜੀ, ਤੇ ਖੇਮਕਰਨ ਦੇ ਲਾਗੇ ਹੀ।
ਬਿਲਕੁਲ ਜੀ, ਬਿਲਕੁਲ। ਤੇ ਕਿਹੜਾ ਸ਼ਿਕਾਰੀ ਲੈ ਕੇ ਆਏ, ਕੀ ਨਾਂ ਹੈ ਜੀ?
ਮੈਂ ਲੈ ਕੇ ਆਇਆ ਜੀ, ਮੈਂ ਕਤੂਰੇ ਹੁਣ ਦੋ ਤਿਆਰ ਕੀਤੇ ਆ।
ਬੱਚੇ ਤਿਆਰ ਕੀਤੇ ਆ।
ਹਾਂਜੀ, ਬੱਚੇ ਤਿਆਰ ਕੀਤੇ, ਪਹਿਲਾ ਹੀ ਮੇਲਾ ਲੈ ਗਏ ਆ।
ਵਾਹ ਬਈ ਵਾਹ।
ਉਹ ਇੱਕ ਦੂਜੇ, ਇੱਕ ਤੀਜੇ ਰਾਊਂਡ ਹਾਰ ਗਿਆ ਜੀ।
ਵਾਹ ਜੀ, ਕੋਈ ਗੱਲ ਨਹੀਂ, ਜਿੱਤ ਹਾਰ ਤਾਂ ਬਣੀ ਆ।
ਨਹੀਂ, ਚੱਲ ਪਹਿਲਾ ਮੇਲਾ ਜੀ।
ਵਾਹ ਬਈ ਵਾਹ।
ਭਾਈ ਨਾ ਕਰਿਓ ਗੱਲ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਹਾਂ, ਇਹ ਵੀਰ ਕਿਹੜਾ ਇਲਾਕਾ ਉਸਤਾਦ ਦੱਸਿਆ ਸੀ ਉਹ ਇੱਥੇ ਨਾ?
ਅਟਾਰੀ ਬਾਰਡਰ ਲਾਗੇ।
ਅਟਾਰੀ ਬਾਰਡਰ ਤੋਂ, ਠੀਕ ਆ ਬਾਬਾ। ਕੀ ਨਾਂ ਹੈ ਉਸਤਾਦ ਇਹਦਾ?
ਚਾਰਲੀ।
ਵਾਹ ਬਈ ਵਾਹ, ਕਿਆ ਬਾਤ ਆ। ਗੱਡੀਆਂ ਨਾਲੋਂ ਮਹਿੰਗੇ ਮਹਿੰਗੇ ਮੁੱਲ ਦੇ ਆ। ਜੇ ਗੱਲ ਕਰੀਏ ਸਪਾਰੀ ਫਰਾਰੀ ਬਾਈ ਜੀ, ਉਹਨਾਂ ਨਾਲੋਂ ਕਿਤੇ ਉੱਤੇ ਆ, ਇਹਨਾਂ ਦੀ ਕੀਮਤ ਹੀ ਕੋਈ ਨਹੀਂ ਹੀਰਿਆਂ ਦੀ, ਕਿ ਨਹੀਂ? ਜੇ ਗੱਲ ਕਰੀਏ ਤਾਂ।
ਬਹੁਤ ਬਹੁਤ ਮਹਿੰਗੇ ਜੀ।
ਤੇ ਬਾਕੀ ਸੇਲ ਸੂਲ ਤੇ ਵੀ ਕੋਈ ਚੱਲਦਾ ਵੀ ਜੇ ਕਿਤੇ ਆਪਣੇ ਬੱਚੇ ਬੁੱਚੇ ਕਢਾਉਂਦੇ ਆ ਕਿ ਕਿਵੇਂ ਆ?
ਹਾਂ, ਨਹੀਂ, ਬੱਚੇ ਮੰਨ ਲਓ ਚੰਗਾ ਜਿਹੜੀ ਨਸਲ ਦੇ ਨੇ, ਚੰਗੀ ਬਰੀਡ ਦੇ ਨੇ, ਹਾਂਜੀ, ਉਹਨਾਂ ਦੇ ਬੱਚੇ ਫਿਰ ਸੇਲ ਤੇ ਵਿਕ ਜਾਂਦੇ।
ਬਿਲਕੁਲ, ਤਿਆਰ ਕਰਦੇ।
ਹੀ ਕੁੱਤੀ ਸੂਣ ਤੋਂ ਪਹਿਲਾਂ ਹੀ ਉਹਨਾਂ ਦੀ ਡਿਮਾਂਡ
ਬੁੱਕ ਹੋ ਜਾਂਦੇ ਆ ਜੀ। ਬਿਲਕੁਲ ਜੀ, ਬਿਲਕੁਲ। ਧੰਨਵਾਦ ਉਸਤਾਦ ਜੀ, ਮਿਹਰਬਾਨੀ ਜੀ।
ਮਿਹਰਬਾਨੀ।
ਤੇ ਬਾਕੀ ਇੱਧਰ ਵੀਰ ਜੀ ਸਾਡੇ ਬੈਠੇ ਹੋਏ ਆ ਜੀ। ਬਾਕੀ ਵੇਖੋ ਚੰਗੀ ਚੰਗੀ ਬਰੀਡ ਜਿਹੜੀ ਰੱਖੀ ਆ ਵੀਰਾਂ ਨੇ। ਉਸਤਾਦ ਜੀ, ਕਿਹੜਾ ਇਲਾਕਾ ਹੈ ਜੀ ਆਪਣਾ?
ਖੇਮਕਰਨ।
ਅੱਛਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੰਗਵਾਂ?
ਖੇਮਕਰਨ ਰਤੋਕੇ ਪਿੰਡ।
ਰਤੋਕੇ ਪਿੰਡ ਆ ਬਾਈ ਜੀ। ਵੇਖੋ ਵਾਹ ਬਈ ਵਾਹ, ਜੱਗਾ ਰਤੋ ਵਾਲੀਆ ਬਾਈ ਜੀ, ਪੂਰਾ ਮਸ਼ਹੂਰ ਬੰਦਾ, ਉਹਨਾਂ ਦੇ ਇਲਾਕੇ ਦੇ ਬੰਦੇ ਆ ਇਹ। ਵਾਹ ਬਈ ਵਾਹ, ਘੈਂਟ ਇਲਾਕਾ। ਉਸਤਾਦ, ਕਿੰਨੇ ਜਾਨਵਰ ਲੈ ਕੇ ਆਏ ਜੀ?
ਦੋ ਜੀ।
ਦੋ। ਕੀ ਨਾਂ ਰੱਖੇ ਇਹਨਾਂ ਦੇ?
ਜਿੰਮੀ, ਇੱਕ ਦਾ ਨਾਂ ਤਬਾਹੀ ਜੀ।
ਵਾਹ ਬਈ ਵਾਹ, ਬੜੇ ਘੈਂਟ ਨਾਮ ਉਸਤਾਦ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਉਸਤਾਦ ਜੀ।